ਜਿਹੜੇ ਪਸ਼ੂ ਬਾਰ-ਬਾਰ ਰਿਪੀਟਰ ਹੋ ਜਾਂਦੇ ਆ, ਰਹਿੰਦੇ ਨਹੀਂ ਕਿਤੇ, ਆਪਾਂ ਸਸਤੇ ਭਾਅ ਮੰਡੀਆਂ ਦੇ ਵਿੱਚ ਵੇਚ ਆਉਂਦੇ ਆ, ਤਾਂ ਉਹਨਾਂ ਨੂੰ ਵੇਚਣ ਦੀ ਲੋੜ ਨਹੀਂ। ਬਾਈ ਕੋਲ ਉਹਨਾਂ ਦਾ 100% ਪੱਕਾ ਹੱਲ ਹੈਗਾ। ਤੇ ਜਿਹੜੀਆਂ ਪਹਿਲਣ ਝੋਟੀਆਂ ਸੂੰਦੀਆਂ ਨੇ, ਲੇਵਾ ਪਿਚਕਿਆ ਹੋਇਆ, 6-7 ਕਿਲੋ ਦੁੱਧ ਦਿੰਦੀਆਂ ਨੇ, ਤਾਂ ਉਹਨਾਂ ਦਾ ਵੀ ਬਾਈ ਕੋਲੇ ਹੱਲ ਹੈਗਾ। 100% ਤੁਹਾਡਾ ਦੁੱਧ ਵੀ ਵਧੂਗਾ ਤੇ ਰਿਪੀਟਰ ਜਿਹੜਾ ਪਸ਼ੂ ਆ ਉਹ ਵੀ ਠੀਕ ਹੋ ਜੂ। ਤੇ ਬਾਈ ਨਾਲ ਗੱਲਬਾਤ ਕਰਾਉਣੇ ਆ, ਬਾਈ ਕੋਲੇ ਇਹੋ ਜਿਹਾ ਕਿਹੜਾ ਹੱਲ ਆ ਜਿਹੜਾ ਤੁਹਾਡਾ 100% ਮੁਸ਼ਕਲਾਂ ਦਾ ਹੱਲ ਕਰਕੇ ਦੇਊਗਾ। ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਆ?
ਬਾਈ ਮੇਰਾ ਨਾਂ ਕੁਲਵਿੰਦਰ ਹੈਗਾ ਤੇ ਏਰੀਆ ਆਪਣਾ ਮਾਨਸਾ। ਠੀਕ ਆ। ਤੇ ਆਪਣੇ ਕੋਲੇ ਬਾਈ ਜਿਹੜੀਆਂ ਝੋਟੀਆਂ ਫਰਿਆਕ ਹੋ ਜਾਂਦੀਆਂ ਉਹਨਾਂ ਦਾ ਹੱਲ ਆ। ਕਿਉਂ ਹੱਲ ਹੈਗਾ? ਲੋਕ ਨਾ ਕੀ ਆ, ਮੰਨ ਲਾ ਫਰਿਆਕ ਹੋ ਗਈ ਝੋਟੀ, ਨਾ ਤਾਂ ਉੱਤੇ ਮੰਨ ਲਓ ਦਵਾਈ ਗੁੱਟੀ ਕੁਝ ਵੀ ਨਹੀਂ ਕਰਦਾ, ਅਗਲਾ ਵੇਚ ਦਿੰਦਾ। ਜਿਵੇਂ ਆਪਾਂ ਮੰਡੀਆਂ 'ਚ ਦੇਖਦੇ ਹਾਂ ਨਾ, ਕਿੰਨੀਆਂ ਕਿੰਨੀਆਂ ਸੋਹਣੀਆਂ ਝੋਟੀਆਂ ਹੁੰਦੀਆਂ,
ਸ਼ੌਂਕ ਨਾਲ ਪਾਲੀਆਂ ਹੋਈਆਂ ਬਾਈ ਹਨਾ, ਜਮਾ ਕੂੜੇ ਦੇ ਭਾਅ
ਘੋੜੇ ਦੇ ਪਾ ਜਾਂਦੀ ਆ। ਤੇ ਜਾਂ ਮੰਨ ਲਓ ਜਿਵੇਂ ਹੁਣ ਚੌਥੇ ਪੰਜਵੇਂ ਸੂਏ, ਤੀਜੇ ਸੂਏ ਝੋਟੀ ਆ, ਸੂਈ ਹੋਈ ਵੀ ਮੰਨ ਲਾ ਕਈ ਵਾਰ ਦੋ ਤਿੰਨ ਵਾਰੀ ਰਹਿੰਦੀ ਨਹੀਂ, ਅਗਲਾ ਵੇਚ ਦਿੰਦਾ ਵੀ ਫਰਿਆਕ ਹੋ ਗਈ। ਉਹਦਾ ਕਾਰਨ ਆ ਬਾਈ ਸਿਰਫ ਇੱਕ ਤੇ ਇੱਕ ਰਾਈਟਮੈਨ।
ਠੀਕ ਆ।
ਜਿਹੜਾ ਆਪਣਾ ਪਾਊਡਰ ਆ ਰਿਹਾ ਮਿਨਰਲ ਮਿਕਸਚਰ।
ਠੀਕ ਆ।
ਠੀਕ ਆ, ਇਹੀ ਸਭ ਦਾ ਹੱਲ ਆ, ਸਾਰਿਆਂ ਦਾ ਪਿਓ ਆ। ਠੀਕ ਆ, ਜੇ ਤੁਹਾਡੀ ਝੋਟੀ ਫਰਿਆਕ ਹੁੰਦੀ ਆ, ਰਹਿੰਦੀ ਨਹੀਂ, ਠੀਕ ਆ, ਬੋਲਦੀ ਨਹੀਂ, ਤੁਸੀਂ ਰਾਈਟਮੈਨ ਲਿਓ ਬਾਈ। ਠੀਕ ਆ, ਯੂਜ਼ ਕਰਕੇ ਦੇਖ ਲਓ, 100% ਗਾਰੰਟੀਦਾਰ ਜਿਹੜੀ ਤੁਹਾਡੀ ਝੋਟੀ ਆ, ਮੱਝ ਆ, ਰਹੂਗੀ।
ਇੱਕ ਤੇ ਕਈ ਬਾਈ ਕਹਿੰਦੇ ਆ ਵੀ ਅਸੀਂ ਤਾਂ ਯਾਰ ਘਰ ਦੀ ਖਲ ਬਣਾਉਣੇ ਆ, ਘਰ ਦਾ ਹੀ ਸਾਡਾ ਹਰਾ ਚਾਰਾ ਗਾ, ਤੇ ਫੇਰ ਵੀ ਪਸ਼ੂ ਚ ਐਵੇਂ ਦਿੱਕਤ, ਇਹ ਕੀ, ਇਹ ਫਿਰ ਇਹ ਕੀ ਕੰਮ ਕਰ ਦਿੰਦਾ?
ਗੱਲ ਪਤਾ ਕੀ ਆ, ਜਿਵੇਂ ਹੁਣ ਆਪਾਂ ਕਹਿੰਦੇ ਫੀਡ ਵੀ ਪਾਈ ਜਾਂਦੇ ਆ, ਨਾਲ ਚਾਰ ਵੀ ਪਾਈ ਜਾਂਦੇ ਆ, ਸਾਰੀਆਂ ਮੰਨ ਲਾ ਆਪਾਂ ਕਹਿੰਦੇ ਯਾਰ ਵੀ ਖੁਰਾਕ ਪਈ ਜਾਂਦੇ, ਪਸ਼ੂ ਰਹਿੰਦਾ ਨਹੀਂ, ਪਰ ਜਿਹੜੀ ਬਾਈ ਦਵਾਈ ਗੁੱਟੀ ਉਹ ਵੀ ਵਰਤਣੀ ਜ਼ਰੂਰੀ ਹੈ ਨਾ।
ਠੀਕ ਆ ਬਾਈ।
ਵੀ ਆਪਾਂ ਇਹ ਵਰਤ ਨਹੀਂ ਰਹੇ, ਜਿਵੇਂ ਇਹਦੇ ਵਿੱਚ ਸਾਰਾ ਕੁਝ ਪਾਇਆ ਹੋਇਆ, ਕੈਲਸ਼ੀਅਮ, ਮਿਨਰਲ, ਵਿਟਾਮਿਨ ਜਿੰਨੇ ਵੀ ਤੱਤ ਨੇ।
ਠੀਕ ਆ ਬਾਈ।
ਠੀਕ ਆ, ਮੰਨ ਲਾ ਜੇ ਕੋਈ ਪਸ਼ੂ ਦੁੱਧ ਘੱਟ ਆ, ਦੁੱਧ ਵੀ ਵੱਧਦਾ। ਠੀਕ ਆ, ਫੈਟ ਘੱਟ ਆਉਂਦੀ ਆ, ਲਿੱਸੇ ਹੋ ਜਾਂਦੇ ਆ ਪਸ਼ੂ, ਰਾਜੀ ਨਹੀਂ ਹੁੰਦੇ, ਜਿਵੇਂ ਆਪਾਂ ਕਹਿੰਦੇ ਹੱਡ ਜੇ ਨਿਕਲੇ ਆਉਂਦੇ ਹਨਾ, ਦੁੱਧ ਦੇਈ ਜਾਂਦੇ ਆ, ਉਹਨਾਂ ਵਾਸਤੇ ਵੀ 100% ਪੱਕਾ ਗਾਰੰਟੀ ਵਾਲਾ ਹੱਲ ਆ ਬਾਈ। ਰਾਈਟਮੈਨ ਵਰਤ ਕੇ ਦੇਖੋ ਇੱਕ ਵਾਰੀ, ਬਹੁਤ ਵਧੀਆ ਚੰਗੀ ਕੰਪਨੀ ਦਾ ਚੰਗਾ ਰਿਜ਼ਲਟ ਆ।
ਤੇ ਉਹੀ ਗੱਲ ਹੋ ਗਈ ਨਾ ਬਾਈ, ਆਪਾਂ ਆਖਦੇ ਹਾਂ ਪਸ਼ੂ ਖਾਈ ਪੀ ਬਹੁਤ ਜ਼ਿਆਦਾ, ਲੱਗਦਾ ਨਹੀਂ, ਹੱਡ ਜੇ ਦਿਖਦੇ ਰਹਿੰਦੇ ਆ।
ਖਾਈ ਪੀ ਜਾਂਦਾ, ਹਾਂ, ਲੱਗਦਾ ਨਹੀਂ। ਉਹ ਬਾਈ ਜ਼ਰੂਰੀ ਆ।
ਮਤਲਬ ਉਹੀ ਗੱਲ ਹੋ ਗਈ ਵੀ ਜਿਵੇਂ ਕਹਿੰਦੇ ਆਪਾਂ ਰੋਟੀ ਪਾਣੀ ਖਾਂਦੇ ਆ, ਉਹ ਚ ਦੇਸੀ ਘਿਓ ਦਾ ਚਮਚਾ ਮਾਰਿਆ ਹਨਾ, ਉਹ ਕੰਮ ਕਰਦਾ ਹਨਾ ਇਹ।
ਚਮਚਾ ਮਾਰਿਆ, ਉਹ ਚੀਜ਼ ਆ ਬਾਈ। ਜਿਹੇ ਜਿਹਾ ਆਪਾਂ ਮੰਨ ਲਾ ਪਸ਼ੂ ਨੂੰ ਸੰਨੀ ਕਰਤੀ, ਪਾਊਡਰ ਪਾਤਾ, ਉਧਰੋਂ ਆਪਾਂ ਮੰਨ ਲਾ ਚੰਗੀ ਸਬਜ਼ੀ ਬਣਾ ਕੇ ਦੇਸੀ ਘਿਓ ਪਾ ਲਿਆ।
ਠੀਕ ਆ ਬਾਈ, ਠੀਕ ਆ।
ਠੀਕ ਆ, ਇਹ ਜ਼ਰੂਰੀ ਆ ਬਾਈ, ਇਹ ਵਰਤੋ, ਸੋਡਾ ਪਸ਼ੂ ਕਦੇ ਵੀ ਫਰਿਆਕ ਨਹੀਂ ਹੋਊਗਾ, ਦੁੱਧ ਨਹੀਂ ਘੱਟ ਦੇਊਗਾ। ਠੀਕ ਆ, ਜਿਵੇਂ ਸੂ ਪੈਂਦਾ ਪਸ਼ੂ ਮੰਨ ਲਾ ਦੁੱਧ ਤੇ ਨਹੀਂ ਚੱਲਦਾ, ਉਦੋਂ ਵੀ ਆਪਾਂ ਨਾਲ ਰੂਟੀਨ ਦੇ ਵਿੱਚ ਬਾਈ ਇਹ ਮੰਨ ਲਾ ਪਾਉਣੀ ਪੈਣਾ।
ਚੱਲਦਾ ਨਹੀਂ, ਪਾਉਣਾ ਹੀ ਪੈਣਾ।
ਜੇ ਆਪਾਂ ਪਸ਼ੂ ਰੱਖਣਾ ਨਾ, ਜਿਵੇਂ ਆਪਾਂ ਰੋਟੀ ਖਾਂਦੇ ਦਾਲ ਦੇ ਵਿੱਚ ਘਿਓ ਪਾਉਣਾ ਪੈਂਦਾ, ਤਾਂ ਇਹ ਵੀ ਬਾਈ ਪਾਉਣੀ ਪਊਗਾ।
ਤੇ ਰਿਜ਼ਲਟ ਬਾਈ ਇਹਦਾ?
ਰਿਜ਼ਲਟ ਕੋਕਾ ਪੀਸ ਆ ਬਾਈ, ਜਿਹੜੇ ਬੰਦੇ ਨੇ ਵਰਤਿਆ ਉਹਨਾਂ ਦਾ ਦੁਬਾਰੇ ਦੁਬਾਰੇ ਅਗਲੇ ਨੇ ਮੰਗਾ ਲਿਆ, ਮੰਗਾ ਲਿਆ।
ਦੁਬਾਰੇ ਦੁਬਾਰੇ ਮੰਗਾਇਆ,
ਠੀਕ ਆ, ਤੁਸੀਂ ਦੇਖਦੇ ਵੀ ਹੋ, ਪਰ ਜਿਹੜੇ ਨਹੀਂ ਵਰਤੇ ਇੱਕ ਵਾਰੀ ਵਰਤ ਕੇ ਯੂਜ਼ ਕਰਕੇ ਦੇਖੋ, ਤੁਸੀਂ ਆਪ ਹੀ ਕਹਿ ਦੋਗੇ ਬਾਈ ਰਿਜ਼ਲਟ ਹੈਗਾ ਯਾਰ, ਕੰਪਨੀ ਦਾ ਗੱਲਬਾਤ ਹੈਗੀ ਆ।
ਤੇ ਬਾਕੀ ਬਾਈ ਇਹਦੇ ਚ ਮਿਨਰਲ, ਵਿਟਾਮਿਨ, ਇਮਿਊਨੋ ਐਸਿਡ ਕੁੱਲ ਚੀਜ਼ ਆ ਜਿਹੜੀ ਆਪਣੇ
ਸਾਰੇ ਤੱਤ ਪਾਤੇ ਬਾਈ, ਮੰਨ ਲਾ ਕੋਈ ਚੀਜ਼ ਛੱਡੀ ਨਹੀਂ।
ਜਿਹੜੀ ਚੀਜ਼ ਮੰਨ ਲਓ ਵੀ ਕਹਿ ਦਿਓ ਖਾਣੇ ਦਾਣੇ ਤੋਂ ਮਿਲ ਨਹੀਂ ਰਹੀ, ਉਹ ਇਸ ਚੀਜ਼ ਤੋਂ ਮਿਲੂਗੀ। ਤੁਹਾਡਾ ਪਸ਼ੂ ਲਿੱਸਾ ਰਹਿ ਜਾਂਦਾ ਹੈਗਾ, ਤਿਆਰ ਨਹੀਂ ਹੁੰਦਾ, ਸਮੇਂ ਸਿਰ ਨਹੀਂ ਬੋਲਦਾ ਨਾ, ਤਾਂ ਉਦੋਂ ਇਹ ਚੀਜ਼ ਨੇ ਕੰਮ ਕਰਨਾਗਾ।
ਮਿਲੂਗੀ ਬਾਈ।
ਤੇ ਬਾਈ
ਇਹ ਬਾਈ ਇੱਕ ਤੈਨੂੰ ਮੈਂ ਹੋਰ ਦੱਸਣਾ, ਇੱਕ ਇਹੋ ਜਿਹੀ ਕੰਪਨੀ ਮੰਨ ਲਾ ਇਹਨੇ ਨਾ ਜਿਵੇਂ ਆਪਾਂ ਕਹਿ ਦਈਏ ਆਪਣੀ ਮਿੱਟੀ ਟੈਸਟ ਕਰੀ ਹੋਈ ਆ।
ਠੀਕ ਆ ਬਾਈ।
ਵੀ ਆਪਣੇ ਮੰਨ ਲਾ ਏਰੀਏ, ਮੰਨ ਲਾ ਸਾਰੇ ਪੰਜਾਬ ਦੇ ਵਿੱਚ ਕੀ ਘਾਟ ਆ ਗਈ, ਉਹ ਮੰਨ ਲਾ ਉਹ ਕਰਕੇ ਫਿਰ ਆਪਾਂ ਨੂੰ ਮੰਨ ਲਾ ਪਤਾ ਲੱਗਿਆ ਉਹਨਾਂ ਨੂੰ ਵੀ ਆਹ ਚੀਜ਼ਾਂ ਜਿਹੜੀਆਂ ਪਾਉਣੀਆਂ ਨੇ, ਤਾਂ ਉਹਨਾਂ ਨੇ ਪਾਤੀਆਂ।
ਕੀ ਘਾਟ ਹੈ,
ਤੇ ਮੰਨ ਲਾ ਵੀ ਫਾਰਮਰ ਭਰਾ ਕੋਈ ਐ ਨਾ ਕਹਦੇ ਵੀ ਆਪਾਂ ਯਾਰ ਰਾਈਟ ਮੈਨ ਵਰਤਿਆ ਸੀ ਜਾਂ ਆਪਾਂ ਨੂੰ ਕੰਮ ਨਹੀਂ ਕਰਿਆ।
ਤੇ ਕੰਮ
ਜਾਂ ਬਾਈ ਵੱਡਾ ਕਾਰਨ ਵੀ ਜੋ ਸਮੈਲ ਆਉਂਦੀ ਆ, ਹੁਣ 20 ਕਿਲੋ ਦੀ ਬਾਲਟੀ ਲੈ ਲਈ ਅਗਲੇ ਨੇ, ਠੀਕ ਆ, ਜਦੋਂ ਖੋਲ ਲਈ ਪਸ਼ੂ ਨੇ ਖਾਧਾ ਨਾ, ਸਮੈਲ ਆ ਗਈ, ਪੈਸੇ ਲੱਗੇ ਲਗਾਏ ਐਵੇਂ ਗਏ।
ਉਵੇਂ ਖੂੰਜੇ 'ਚ ਪਿਆ ਰਹਿੰਦਾ ਸਮਾਨ ਆਪਣੇ ਕੋਲੇ।
ਉਹ ਗੱਲ ਹੈ ਨਹੀਂ ਬਾਈ, ਜਦੋਂ ਇੱਕ ਵਾਰੀ ਵਰਤ ਲਿਆ ਬੰਦਾ ਆਪੇ ਕਹਿ ਦੂ ਵੀ ਹਾਂ ਯਾਰ ਬਾਕੀ ਸਹੀ ਆ, ਵੀ ਕਿਸੇ ਵੀ ਤਰ੍ਹਾਂ ਦੀ ਬਾਈ ਕੋਈ ਪ੍ਰੋਡਕਟ ਦੇ ਵਿੱਚੋਂ ਸਮੈਲ ਹੀ ਹੈ ਨਹੀਂ।
ਠੀਕ ਆ ਬਾਈ।
ਖਤਮ ਕਰਤੀ ਮੰਨ ਲਾ।
ਤੇ ਇੱਕ ਬਾਈ ਆਪਾਂ ਹੋਰ ਗੱਲ ਕੀਤੀ ਸੀ, ਜਿਵੇਂ ਨਵੇਂ ਸੂਏ ਝੋਟੀਆਂ ਨੇ ਹਨਾ, ਪਹਿਲਣ ਝੋਟੀਆਂ ਹਨਾ, ਤੇ ਦੁੱਧ ਬਾਅਦ ਨਹੀਂ ਦਿੰਦੀਆਂ ਗੀਆਂ, ਲੇਵਾ
ਪਹਿਲਣ ਝੋਟੀਆਂ ਬਾਈ। ਦੁੱਧ ਘੱਟ ਰਹਿੰਦਾ, ਲੇਵਾ ਪਿਚਕਿਆ ਰਹਿੰਦਾ। ਕਿਉਂ ਰਹਿੰਦਾ ਬਾਈ, ਕਾਰਨ ਕੀ ਆ ਉਹਨਾਂ ਦੇ ਮੰਨ ਲਾ ਕਾਰਨ? ਤੇ ਸਭ ਤੋਂ ਵੱਡਾ ਜਿਹੜਾ ਰਾਈਟ ਐਚ ਆ।
ਰਾਈਟ ਐਚ।
ਠੀਕ ਆ, ਰਾਈਟ ਐਚ ਦੇ ਵਿੱਚ ਜਿੰਨੇ ਵਿਟਾਮਿਨ ਨੇ ਸਾਰੇ ਉਹ ਪਾਤੇ। ਮੰਨ ਲਾ ਜਿਹੜੇ ਜਿਵੇਂ ਹੋਰ ਦੂਜੀਆਂ ਕੰਪਨੀਆਂ ਦਾ ਆਉਂਦਾ ਐਚ, ਠੀਕ ਆ, ਉਹਨਾਂ ਨਾਲੋਂ ਮਾਤਰਾ ਜ਼ਿਆਦਾ ਕਿਤੇ ਦੀ ਵੱਧ ਆ ਬਾਈ।
ਠੀਕ ਆ ਬਾਈ।
ਰਾਈਟ ਐਚ ਦੀ।
ਕਈ ਬੰਦਾ ਕਹਿੰਦਾ ਵੀ ਅਸੀਂ ਦੂਸਰੇ ਪ੍ਰੋਡਕਟ ਵਰਤਦੇ ਉਦੋਂ ਉੱਤੇ ਦੀ ਚੀਜ਼ ਬਣਾਈ ਆ।
ਵੀ ਉਹ ਵਰਤੇ ਉਦੋਂ ਬਾਈ ਉੱਤੋਂ ਦੀ ਬਣਾਤੀ, ਸਾਰਿਆਂ ਨਾਲੋਂ ਉੱਤੋਂ ਦੀ ਬਣਾਤੀ, ਸਾਰਿਆਂ ਨਾਲੋਂ ਤੇਜ਼ ਬਣਾਤੀ, ਵੀ ਇੱਕ ਵਾਰੀ ਜਦੋਂ ਵਰਤੂ ਬੰਦਾ ਫੇਰ ਆ ਕੇ ਬਈ ਅੱਖਾਂ ਖੁੱਲਦੀਆਂ ਨੇ। ਜਿਵੇਂ ਪਹਿਲਣ ਝੋਟੀ ਆ, ਠੀਕ ਆ, ਉਹਨੂੰ 5 ਮਹੀਨੇ ਸਟਾਰਟ ਕਰ ਦਿਓ, 7ਵੇਂ ਮਹੀਨੇ ਸਟਾਰਟ ਕਰ ਦਿਓ, ਠੀਕ ਆ, ਤਾਂ ਤੁਹਾਡੀ ਜਿਹੜੀ ਝੋਟੀ ਜਿੰਨਾ ਚਿਰ ਸੂਊਗੀ ਉਦੋਂ ਨੂੰ ਬਾਈ ਜੇ ਲੇਵਾ ਖੁੱਲੂ ਤਾਂ ਫੇਰ ਹੀ ਦੁੱਧ ਨਾ ਭਰੂ ਹਨਾ।
ਠੀਕ ਆ ਬਾਈ।
ਠੀਕ ਆ, ਫੇਰ ਹੀ ਥਣਾ ਸਪੇਸ ਵਧੀਆ ਹੋਊ, ਪਸਮਾ ਵਧੀਆ ਹੋਊ।
ਠੀਕ ਆ।
ਕੋਈ ਵੀ ਥਣ ਉੱਚਾ ਨੀਵਾਂ ਹੁੰਦਾ, ਛੋਟਾ ਹੋ ਜਾਂਦਾ ਕਈ ਵਾਰ ਬਾਈ ਥਣ। ਮੰਨ ਲਾ ਪਹਿਲਣ ਝੋਟੀ ਦਾ ਨਹੀਂ, ਜਿਵੇਂ ਮੰਨ ਲਾ ਦੂਜੀਆਂ ਸੂਈਆਂ ਹੋਈਆਂ ਝੋਟੀਆਂ ਦਾ ਵੀ ਆਪਾਂ ਪਾਸਾ ਚੜ ਜਾਂਦਾ ਜਾਂ ਥਣ ਛੋਟਾ ਹੋ ਜਾਂਦਾ, ਉੱਥੇ ਵੀ ਬਾਈ ਇਹ ਯੂਜ਼ ਕਰ ਲਓ ਤਾਂ 100% ਗਾਰੰਟੀ ਵਾਲਾ ਰਿਜ਼ਲਟ ਇਹਦਾ।
ਠੀਕ ਆ ਬਾਈ। ਤੇ ਬਾਈ ਆ ਸਪੈਸ਼ਲੀ ਇਹਦੇ ਤੇ ਮੈਂਸ਼ਨ ਕੀਤਾ ਹੋਇਆ ਮਿਨਰਲ, ਵਿਟਾਮਿਨ ਹਨਾ, ਵਿਟਾਮਿਨ A, D, E, B, ਕੁੱਲ ਚੀਜ਼ ਕੁੱਲ ਚੀਜ਼ ਪਾਈ ਹੋਈ ਆ ਬਾਈ ਇਹਦੇ 'ਚ।
ਸਾਰਾ ਕੁਝ ਪਾਤਾ ਬਾਈ, ਮੰਨ ਲਾ ਕੁੱਲ ਚੀਜ਼ ਪਾਤੀ। ਵਿਟਾਮਿਨਾਂ ਜਿਵੇਂ ਆਪਾਂ ਕਹਦੇ ਕਮੀ ਜਿਹੜੀ ਚੱਡੇ ਦੇ ਦੁਆਲੇ ਦੁਆਲੇ ਵਿਟਾਮਿਨ ਦੀ ਹੁੰਦੀ ਆ, ਮੰਨ ਲਾ ਜੇ ਤੁਹਾਡੀ ਮੱਝ ਦਾ ਯਾਰ ਥਣ ਚੜ ਕੇ ਉੱਥੇ ਤੁਸੀਂ ਵਰਤ ਕੇ ਦੇਖ ਲਓ, ਜ਼ਿਆਦਾ ਟੀਕੇ ਲਵਾਉਣ ਦੀ ਵੀ ਲੋੜ ਨਹੀਂ ਬਾਈ, ਤਾਂ ਇਹੀ ਪੂਰਾ ਕਰ ਦੋ।
ਠੀਕ ਆ ਬਾਈ। ਤੇ
ਚਮਕ ਆਊਗੀ ਪਸ਼ੂ ਦਾ, ਪਸ਼ੂ ਤਿਆਰ ਹੋ ਜੂ, ਜਿਵੇਂ ਮੇਲਿਆਂ 'ਚ ਜਾਂਦੇ ਆ। ਤੁਸੀਂ ਕੋਈ ਐਵੇਂ ਨਹੀਂ ਹੈਗਾ ਬਾਈ ਇਹ ਲੇਵਾ ਬਣਾਉਂਦਾ।
ਲੇਵਾ ਬਣਾਉਂਦਾ।
ਠੀਕ ਆ, ਛੋਟੇ ਬੱਚੇ ਨੂੰ ਵੀ ਪਿਆ ਦਿਓ, ਉਹ ਤਿਆਰ ਹੋ ਜਾਊਗਾ। ਠੀਕ ਆ, ਦੁੱਧ ਵਾਲੇ ਪਸ਼ੂ ਨੂੰ ਪਾਵਾਂਗੇ ਤਾਂ ਪਸ਼ੂ ਦੁੱਧ ਵਧੀਆ ਦੇਊਗਾ, ਪਸਮਾ ਵਧੀਆ ਗੱਡ ਰੱਖੂਗਾ। ਠੀਕ ਆ, ਮੰਨ ਕੇ ਚੱਲ ਵੀ ਲੇਵਾ ਵਧੀਆ ਤਿਆਰ ਰੱਖੂਗਾ ਤੇ ਪਸ਼ੂ ਦੇ ਵਿੱਚ ਕਈ ਵੀ ਪ੍ਰਕਾਰ ਦੀ ਕਮੀ ਨਹੀਂ ਆਉਂਦੀ।
ਮਤਲਬ ਆਲ ਰਾਊਂਡਰ ਪ੍ਰੋਡਕਟ ਹੈਗਾ। ਮਤਲਬ ਇਹ ਵੀ ਨਹੀਂ ਹੈਗਾ ਵੀ ਇਕੱਲਾ ਲੇਵਾ ਹੀ ਤਿਆਰ ਕਰਨਾ, ਜੇ ਕੋਈ ਬੱਚਾ ਤਿਆਰ ਕਰਨਾ ਉਹ ਵੀ ਤਿਆਰ ਹੋਊਗਾ।
ਲੇਵਾ ਤਿਆਰ ਕਰਨਾ।
ਮਤਲਬ ਕਿਸੇ ਤਰੀਕੇ ਦੀ ਕੋਈ ਘਾਟ ਆ ਪਸ਼ੂ ਨੂੰ, ਉਹ ਵੀ ਇਹਦੇ ਵਿੱਚੋਂ ਪੂਰੀ ਹੋ ਜੂ ਹਨਾ ਬਾਈ।
ਬਿਲਕੁਲ ਬਾਈ।
ਤੇ ਇਹਦੇ ਵਿੱਚ ਬਾਈ ਕੋਈ ਆਪਣੇ ਕੋਲੇ ਹੋਰ ਵੀ ਪ੍ਰੋਡਕਟ ਹੈਗੇ ਆਗੇ?
ਇੱਕ ਬਾਈ ਆਪਣੇ ਕੋਲੇ ਰਾਈਟ ਮਿਲਕ ਬੂਸਟਰ ਆ।
ਠੀਕ ਆ ਬਾਈ।
ਤੇ ਆਪਾਂ ਉਹ ਵੀ ਆਪਾਂ ਦਿਖਾ ਦਈਏ, ਭੁੱਲ ਗਏ ਸੀਗੇ। ਇਹ ਆ ਗਿਆ ਬਾਈ ਰਾਈਟ ਮਿਲਕ ਬੂਸਟਰ ਆ।
ਇਹ ਕੀ ਕੰਮ ਆਉਂਦਾ ਠੀਕ ਆ।
ਠੀਕ ਆ, ਜੇ ਮੱਝ ਮੰਨ ਲਾ ਦੁੱਧ ਘੱਟ ਲਾਉਂਦੀ ਆ, ਪਸਮਾ ਨਹੀਂ ਕਰਦੀ, ਬਾਲਟੀ 'ਚ ਲੱਤ ਮਾਰਦੀ ਆ, ਠੀਕ ਆ, ਤਾਂ ਆਪਾਂ ਟੀਕਾ ਲਾਉਣੇ ਆ, ਸਭ ਤੋਂ ਵੱਡਾ ਕਾਰਨ ਨੁਕਸਾਨ ਆ।
ਠੀਕ ਆ, ਨੁਕਸਾਨ ਆ ਬਾਈ।
ਠੀਕ ਆ, ਉਹ ਟੀਕਾ ਲਾਉਣ ਦੀ ਲੋੜ ਨਹੀਂ, ਦੁੱਧ ਘੱਟ ਦਿੰਦੀ ਆ ਜਾਂ ਲਾਉਂਦੀ ਨਹੀਂ ਜਾਂ ਬੱਚਾ ਮਰ ਗਿਆ, ਬੱਚਾ ਭੁੱਲ ਗਈ, ਤਾਂ ਤੁਸੀਂ ਚੋਣ ਤੋਂ ਘੰਟਾ ਪਹਿਲਾਂ 100 ਗ੍ਰਾਮ ਬਾਈ ਇਹ ਯੂਜ਼ ਕਰ ਲਓ।
ਠੀਕ ਆ ਬਾਈ।
ਠੀਕ ਆ, ਤੁਹਾਡੀ ਮੱਝ ਗਾਂ ਹੱਸ ਕੇ ਮਿਲੂਗੀ।
ਟੀਕੇ ਨੂੰ ਭੁੱਲ ਜੂ।
ਭੁੱਲ ਜੂ ਬਾਈ।
ਠੀਕ ਆ ਬਾਈ।
ਠੀਕ ਆ, ਇਹ ਜਿਵੇਂ ਆਪਾਂ ਸ਼ਹਿਦ ਖਵਾਤਾ ਜਿਹੇ ਜਿਹਾ ਜਿਹੇ ਜਿਹੇ ਪਿਆ ਤੇ।
ਉਹ ਠੀਕ ਆ ਬਾਈ।
ਬਹੁਤ ਹੀ ਵਧੀਆ ਦਵਾਈ ਆ, ਤੁਸੀਂ ਖੋਲ ਕੇ ਆਪ ਵੀ ਚੈੱਕ ਕਰਕੇ ਦੇਖ ਸਕਦੇ ਹੋ।
ਠੀਕ ਆ ਬਾਈ, ਮਤਲਬ ਪਸ਼ੂ ਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਸਮੈਲ ਤੋਂ ਜਾਂ ਹੋਰ?
ਨਹੀਂ ਨਹੀਂ ਬਾਈ, ਸਮੈਲ ਸਮੁੱਲ ਤਾਂ ਬਾਈ ਭੁੱਲ ਜਾ ਆਪਣੇ ਪ੍ਰੋਡਕਟਾਂ, ਜਿੰਨੇ ਵੀ ਆਪਣੇ ਪ੍ਰੋਡਕਟ ਨੇ, ਮੰਨ ਲਾ ਸਮੈਲ ਕਿਸੇ ਚੋਂ ਵੀ ਨਹੀਂ ਆਉਂਦੀ। ਤੇ ਜਦੋਂ 100 ਗ੍ਰਾਮ ਦੇਤਾ ਤੁਸੀਂ, ਪਸ਼ੂ ਹੱਸ ਕੇ ਮਿਲੂਗਾ। ਠੀਕ ਆ, ਦੋ ਚਾਰ ਘੁੱਟਾਂ ਮੰਨ ਲਾ ਦੁੱਧ ਫਾਲਤੂ ਕੱਢੂਗਾ, ਜਿਵੇਂ ਕਹਦੇ 150 ਗ੍ਰਾਮ ਦੁੱਧ ਵਧੂਗਾ ਇਹਦੇ ਨਾਲ।
ਠੀਕ ਆ ਬਾਈ, ਤੇ ਜੇ ਮਤਲਬ ਇਹ ਪ੍ਰੋਡਕਟ ਮੰਗਾਉਣੇ ਆ ਬਾਈ, ਉਹ ਕਿਵੇਂ ਮੰਗਾ ਸਕਦੇ ਆਗੇ?
ਮੰਗਾਉਣਾ ਬਾਈ, ਆਪਣਾ ਨੰਬਰ ਤੁਸੀਂ ਸਕਰੀਨ ਤੇ ਚਲਾ ਦਿਓ, ਠੀਕ ਆ ਤੇ ਬਾਕੀ ਆਪਣੇ ਨਾਲ ਸੰਪਰਕ ਕਰ ਲਏ ਕੋਈ ਮਾਨਸਾ ਏਰੀਆ ਵਾਲੇ, ਆਪਾਂ ਪਹੁੰਚ ਕਰ ਦਿਆਂਗੇ।
ਬਾਈ। ਠੀਕ ਆ।
ਠੀਕ ਆ, ਜਿਹੜਾ ਦੂਰ ਵਾਲਾ ਉਹਨੂੰ ਕੋਰੀਅਰ ਕਰ ਦਿੰਦੇ ਜਾਂ ਆਪਾਂ ਮਤਲਬ ਟਰਾਂਸਪੋਰਟ ਤੇ ਭੇਜ ਦਿੰਦੇ।
ਮਤਲਬ ਘਰੇ ਵੀ ਪਹੁੰਚ ਹੋ ਜਾਂਦੀ ਆ ਜਾਂ ਫਿਰ ਜੇ ਕਿਸੇ ਨੇ ਬੱਸ ਵਗੈਰਾ ਤੇ ਮੰਗਾਉਣਾ, ਉਹ ਵੀ ਤੁਸੀਂ ਪਹੁੰਚ ਕਰ ਦਿੰਦੇ ਹੋ?
ਹਾਂ, ਉਹ ਵੀ ਟਰਾਂਸਪੋਰਟ ਤੇ ਵਗ ਜਾਂਦਾ।
ਇਹ ਬਾਈ ਜਿਹੜਾ ਕੁਰੀਅਰ ਦਾ ਖਰਚਾ ਉਹ ਤੁਹਾਡਾ?
ਕੋਰੀਅਰ ਦਾ ਨਹੀਂ ਬਾਈ, ਅਗਲੇ ਦਾ।
ਠੀਕ ਆ ਬਾਈ।
ਜਾਇਜ਼ ਆ, ਕੋਈ ਨਜਾਇਜ਼ ਨਹੀਂ ਹੈਗਾ।
ਠੀਕ ਆ ਬਾਈ।
ਜਿਵੇਂ ਕੋਈ ਕੰਮ ਲਾ ਲੀਟਰ ਆ, ਜਿਵੇਂ ਮੰਨ ਲਾ ਇਹਦਾ ਮੰਨ ਕੇ ਚੱਲ ਵੀ ਬਾਈ 150 ਲੱਗ ਜਾਂਦਾ ਨਾ, ਇਹਨੂੰ ਪੈਕਿੰਗ ਵੀ ਕਰਾਵਾਂਗੇ, ਗਾਂ ਭੇਜਾਂਗੇ, ਫੜਾ ਕੇ ਵੀ ਆਊ ਬੰਦਾ, ਉਹ ਵੀ ਲੈਣਗੇ। ਠੀਕ ਹੈ, 150 ਰੁਪਏ ਖਰਚਾ
ਤੇ ਬਾਈ ਆਪਣੇ ਕੋਲੇ ਆਹ ਬਾਲਟੀ ਕਿੰਨੇ ਕਿਲੋ ਚ ਮਿਲਦੀ ਹੈ ਤੇ ਇਹ ਕਿੰਨੇ ਕਿਲੋ ਚ ਮਿਲਦੀ ਹੈ?
ਇਹ ਬਾਈ 2 ਲੀਟਰ ਚ ਮਿਲਦਾ, ਲੀਟਰ ਵੀ ਆਉਂਦਾ, ਲੀਟਰ ਵੀ ਦਿਖਾ ਦਿਓ ਤੁਸੀਂ ਚੱਕ ਕੇ।
ਠੀਕ ਆ ਬਾਈ, ਇਹ ਆਪਣਾ ਆਹ ਵਾਲਾ ਹਨਾ?
ਹਾਂ, ਲੀਟਰ ਤੇ 2 ਲੀਟਰ।
ਠੀਕ ਆ ਬਾਈ।
ਠੀਕ ਆ, ਬਾਲਟੀ ਆਉਂਦੀ ਆਪਣੇ ਕੋਲੇ 20 ਕਿਲੋ ਦੀ ਬਾਈ।
ਠੀਕ ਆ।
ਜਾਂ ਆਉਂਦੀ 12 ਕਿਲੋ।
ਠੀਕ ਆ ਬਾਈ।
ਆਪਣੇ ਕੋਲੇ ਛੋਟੀ ਪੈਕਿੰਗ ਨਹੀਂ ਆਉਂਦੀ ਤੇ ਆਪਣੇ ਕੋਲੇ ਜ਼ਿਆਦਾਤਰ ਬਾਈ ਵੱਡੀ ਬਾਲਟੀ ਚੱਲਦੀ 20 ਵਾਲੀ।
ਠੀਕ ਆ ਬਾਈ।
2 ਲੀਟਰ ਤੁਹਾਡੇ ਸਾਹਮਣੇ ਵੀ ਆ ਚੱਲਦਾ, ਕਿਉਂ ਇਹ ਸਸਤਾ ਪੈ ਜਾਂਦਾ ਅਗਲੇ।
ਤੇ ਬਾਈ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਤੇ ਪੂਰੀ ਡਿਟੇਲ ਦੱਸ ਦਿਓ ਵੀ ਜੇ ਕਿਸੇ ਨੇ ਮੰਗਵਾਉਣੇ ਆ ਤੇ ਕਿਸ ਤਰ੍ਹਾਂ ਮੰਗਾ ਸਕਦਾਗਾ ਤੇ
ਮੇਰਾ ਨਾਮ ਹੈਗਾ ਬਾਈ ਡਾਕਟਰ ਕੁਲਵਿੰਦਰ, ਠੀਕ ਆ, ਮਾਨਸਾ। ਮੋਬਾਈਲ ਨੰਬਰ ਆਪਣਾ ਹੈਗਾ 98764 ਬਾਈ 30630 ਆ। ਜਦੋਂ ਮਰਜ਼ੀ ਤੁਸੀਂ ਫੋਨ ਕਰ ਦਿਓ, ਆਰਡਰ ਕਰ ਦਿਓ, ਤੁਹਾਡੇ ਕੋਲੇ ਚੀਜ਼ ਪਹੁੰਚ ਜੂ ਇੱਕ ਦਿਨ ਜਾਂ 2 ਦਿਨਾਂ ਦੇ ਵਿੱਚ ਵਿੱਚ। ਜੇ ਆਪਾਂ ਕੋਰੀਅਰ ਕਰਦੇ ਹਾਂ, ਤੁਸੀਂ ਕਾਹਲ ਨਾ ਕਰਿਆ ਕਰੋ ਬਾਈ, ਉਹ ਤੇ 2-3 ਦਿਨ ਲੱਗ ਜਾਂਦੇ। ਜਿਵੇਂ ਹੁਣ ਗੁਰਦਾਸਪੁਰ ਆ ਨਾ ਬਾਈ, ਉੱਥੇ ਮੰਨ ਲਾ 2-3 ਦਿਨ ਲੱਗ ਜਾਂਦੇ ਆ। ਪਟਿਆਲੇ ਤੱਕ ਤਾਂ ਅੱਜ ਵੀ ਵਗ ਜਾਂਦੀ ਆ ਜਾਂ ਦੂਜੇ ਦਿਨ ਬਾਈ ਪਹੁੰਚ ਜਾਂਦਾ।
ਮਤਲਬ ਕਹਿਣ ਦਾ ਭਾਵ ਵੀ 5 ਕੁ ਦਿਨ ਮੰਨ ਕੇ ਚੱਲੋ ਤੁਸੀਂ ਵੀ।
ਨਹੀਂ, ਪੰਜ ਦਾ ਮੰਨ ਲਾ 3-4 ਦਿਨਾਂ ਦੇ ਵਿੱਚ ਵਗ ਜਾਂਦੀ ਆ ਬਾਈ।
ਠੀਕ ਆ ਬਾਈ।
ਛੁੱਟੀ ਵੀ ਜਾਂਦੇ ਕਈ ਵਾਰ, ਐਂ ਵੀ ਹੋ ਜਾਂਦਾ ਵੀ ਦਿੱਕਤ ਨਾ ਮੰਨੇ, ਉਹਦੇ ਕੋਲ ਚੀਜ਼ ਜਾਊ ਜਾਊ।
ਠੀਕ ਆ ਬਾਈ।
ਐਸ ਲੋਟ।
ਤੇ ਜੇ ਕਿਸੇ ਨੇ ਮੰਗਾਉਣੇ ਆ ਬਾਈ, ਆਪਾਂ ਨੰਬਰ ਦਿੱਤੇ ਹੋਇਆ ਸਕਰੀਨ ਦੇ ਉੱਤੇ, ਮੰਗਾ ਸਕਦੇ ਹੋ। ਬਹੁਤ ਵਧੀਆ ਪ੍ਰੋਡਕਟ ਆ, ਪੂਰੇ ਪੰਜਾਬ ਦੇ ਵਿੱਚੋਂ ਵਧੀਆ ਰਿਜ਼ਲਟ ਆ ਰਿਹਾ ਹੈਗਾ ਤੇ ਹਰ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ। ਪਸ਼ੂ ਨਹੀਂ ਤਿਆਰ ਹੁੰਦਾ, ਦੁੱਧ ਬਾਅਦ ਨਹੀਂ ਦਿੰਦਾ ਜਾਂ ਫਿਰ ਦੁੱਧ ਲੈ ਕੇ ਭੱਜਦਾਗਾ, ਤਾਂ ਤੁਹਾਡੇ ਖਾਤਰ ਬਹੁਤ ਵਧੀਆ ਪ੍ਰੋਡਕਟ ਨੇ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ ਤੇ ਤੁਹਾਨੂੰ ਜਿਹੜੇ ਇਹ ਪ੍ਰੋਡਕਟ ਮਿਲ ਜਾਣਗੇ।